ਵੈਲ ਦੋਸਤੋ, ਇੱਕ ਬਹੁਤ ਸੋਹਣੀ ਕਹਾਵਤ ਆ ਕਿ ਜਨਵਰੀ ਦਾ ਮਹੀਨਾ ਸੁਪਨੇ ਦਿਖਾਉਂਦਾ, ਪਰ ਦਸੰਬਰ ਦਾ ਮਹੀਨਾ ਔਕਾਤ ਦਿਖਾ ਕੇ ਚਲਿਆ ਜਾਂਦਾ। ਹਰੇਕ ਸਾਲ ਅਸੀਂ ਜਨਵਰੀ ਦੇ ਮਹੀਨੇ ਵਿੱਚ ਬਹੁਤ ਸਾਰੀਆਂ ਰੈਜ਼ੋਲਿਊਸ਼ਨਸ ਲੈਂਦੇ ਹਾਂ। ਅਸੀਂ ਜਨਵਰੀ ਦੇ ਮਹੀਨੇ ਵਿੱਚ ਬਹੁਤ ਕੁਝ ਸੋਚਦੇ ਹਾਂ ਕਿ ਅਸੀਂ ਜ਼ਮਾਨੇ ਦੇ ਵਿੱਚ ਅੱਗ ਹੀ ਲਗਾ ਦਾਂਗੇ, ਪਰ ਦਸੰਬਰ ਦਾ ਮਹੀਨਾ ਅਸਲੀ ਸ਼ੀਸ਼ਾ ਦਿਖਾ ਦਿੰਦਾ ਕਿ ਆਹ ਤੁਹਾਡੇ ਔਕਾਤ ਵਾ। ਹਰ ਸਾਲ ਅਸੀਂ ਕਹਿੰਦੇ ਹਾਂ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪਰ ਦਸੰਬਰ ਦੇ ਮਹੀਨੇ ਵਿੱਚ ਸਾਡਾ ਉਹੀ ਹਾਲ ਫਿਰ ਤੋਂ ਹੁੰਦਾ ਵਾ। ਮੈਨੂੰ ਲੱਗਦਾ ਹਰੇਕ ਸਾਲ ਕੈਲੰਡਰ 'ਤੇ ਸਿਰਫ ਸਾਲ ਬਦਲ ਰਿਹਾ, ਕੈਲੰਡਰ 'ਤੇ ਸਿਰਫ ਮਹੀਨੇ ਬਦਲ ਰਹੇ ਆ, ਪਰ ਅਸੀਂ ਆਪਣੇ ਆਪ ਨੂੰ ਤਾਂ ਬਦਲ ਹੀ ਨਹੀਂ ਰਹੇ। ਅਗਰ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਜਿੱਥੇ ਸੀ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਮੈਂ ਉੱਥੇ ਹੀ ਹਾਂ, ਤਾਂ ਮੈਂ ਪੰਜ ਸਾਲ ਵਿੱਚ ਕੀਤਾ ਕੀ? ਮੇਰੀ ਜ਼ਿੰਦਗੀ ਸਟੈਂਡ ਕਿੱਥੇ ਕਰਦੀ ਆ? I need to ask myself a question ਕਿ ਅਗਰ ਮੈਂ ਜਿੱਥੇ ਦੋ ਹਜ਼ਾਰ ਵੀਹ ਦੇ ਵਿੱਚ ਸੀ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉੱਥੇ ਹੀ ਹਾਂ, ਤਾਂ ਮੈਂ ਕਰ ਕੀ ਰਿਹਾ ਵਾਂ? ਮੇਰੀ ਜ਼ਿੰਦਗੀ ਵਿੱਚ ਮੈਂ ਕਰ ਕੀ ਰਿਹਾ? ਮੈਨੂੰ ਪੁੱਛਣਾ ਚਾਹੀਦਾ ਆਪਣੇ ਆਪ ਨੂੰ। ਪਰ ਹੁਣ ਨਹੀਂ, ਦੋ ਹਜ਼ਾਰ ਛੱਬੀ ਦੇ ਵਿੱਚ ਨਾ ਆਪਣੇ ਆਪ ਨਾਲ ਇੱਕ ਵਾਅਦਾ ਕਰੋ ਕਿ ਦੋ ਹਜ਼ਾਰ ਛੱਬੀ ਨੂੰ ਮੈਂ ਇੱਕ ਇੱਦਾਂ ਦਾ ਸਾਲ ਬਣਾ ਕੇ ਹਟੂੰਗਾ ਆਪਣੀ ਜ਼ਿੰਦਗੀ ਦਾ, ਜੋ ਕਿ ਅੱਜ ਤੱਕ ਮੇਰਾ ਉਹ ਸਾਲ ਕਦੇ ਵੀ ਆਇਆ ਨਹੀਂ ਸੀ। ਇੱਦਾਂ ਦਾ ਸਾਲ ਮੇਰੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਆਇਆ ਸੀ। ਦੋ ਹਜ਼ਾਰ ਛੱਬੀ ਨੂੰ ਮੈਂ ਇੱਦਾਂ ਦਾ ਸਾਲ ਬਣਾਉਣਾ ਚਾਹੁੰਦਾ ਵਾਂ। ਸਭ ਤੋਂ ਪਹਿਲਾਂ ਤਾਂ ਨਾ ਜ਼ਿੰਦਗੀ ਦੇ ਵਿੱਚ ਕੁਛ ਬਹੁਤ ਵੱਡਾ ਅਚੀਵ ਕਰਨ ਦੇ ਲਈ ਨਾ ਛੋਟੀਆਂ-ਛੋਟੀਆਂ ਆਦਤਾਂ ਨੂੰ ਛੱਡਣਾ ਪੈਂਦਾ। ਕੁਝ ਅਚੀਵ ਕਰਨ ਦੇ ਲਈ ਨਾ you should know which thing you should quit. ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਛੱਡਣਾ ਕੀ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਕੁਛ ਕੁ ਇੱਦਾਂ ਦੀਆਂ ਗਲਤੀਆਂ ਹੁੰਦੀਆਂ ਜੋ ਤੁਸੀਂ ਨਹੀਂ ਕਰਨੀਆਂ ਹੁੰਦੀਆਂ ਜ਼ਿੰਦਗੀ ਦੇ ਵਿੱਚ। ਨਾ ਇਹ ਦੇਖਣਾ ਚਾਹੀਦਾ ਵਾ ਕਿ ਅਸੀਂ ਕੀ ਨਹੀਂ ਕਰਨਾ, ਕਿਉਂਕਿ ਸਾਰੀ ਉਮਰ ਨਾ ਸਾਨੂੰ ਇਹੀ ਨਹੀਂ ਪਤਾ ਚੱਲ ਪਾਉਂਦਾ ਕਿ ਅਸੀਂ ਕੀ ਛੱਡਣਾ ਵਾ, ਕਿਹੜੀਆਂ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਰਹਿੰਦੀਆਂ ਨੇ ਜੋ ਕਿ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਜੋ ਕਿ ਸਾਨੂੰ ਗਰੀਬ ਰੱਖ ਰਹੀਆਂ, ਸਾਨੂੰ ਅਮੀਰ ਨਹੀਂ ਹੋਣ ਦਿੰਦੀਆਂ, ਕਿਹੜੀਆਂ ਉਹ ਗਲਤੀਆਂ ਨੇ। ਜ਼ਿੰਦਗੀ ਦੇ ਵਿੱਚ ਨਾ ਇਹ ਚੀਜ਼ ਨਾ ਵੇਖੋ ਕਿ ਅਸੀਂ ਅਚੀਵ ਕੀ ਕਰਨਾ, ਇਹ ਚੀਜ਼ ਵੇਖੋ ਕਿ ਅਸੀਂ ਕੀ ਨਹੀਂ ਕਰਨਾ। ਕਿਉਂਕਿ ਜਦੋਂ ਤੁਹਾਨੂੰ ਇਹ ਪਤਾ ਚੱਲ ਗਿਆ ਨਾ ਕਿ ਤੁਸੀਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਕੀ ਨਹੀਂ ਕਰਨਾ, ਤਾਂ ਫਿਰ ਜੋ ਬਾਕੀ ਬਚਿਆ ਉਹ ਚੀਜ਼ ਕਰਨ ਵਾਲਾ ਹੀ ਆ। ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਕਿ you should ਨੋ ਕਿ ਕਿਹੜੀ ਚੀਜ਼ ਤੁਹਾਨੂੰ ਛੱਡਣੀ ਚਾਹੀਦੀ ਆ, ਕਿਹੜੀ ਚੀਜ਼ ਦਾ ਸੈਕਰੀਫਾਈਸ ਕਰਨਾ ਚਾਹੀਦਾ। ਹਰ ਮਹੀਨੇ ਬਹਿ ਕੇ ਨਾ ਸ਼ਾਂਤੀ ਦੇ ਨਾਲ ਬਹਿ ਕੇ ਪੰਜ ਮਿੰਟ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਕਿ ਕਿਹੜੀਆਂ ਗਲਤੀਆਂ ਰਹਿੰਦੀਆਂ, ਕਿਹੜੀਆਂ ਗਲਤੀਆਂ ਮੈਂ ਰੋਜ਼ ਕਰਦਾ ਜਿਨ੍ਹਾਂ ਦੇ ਚੱਲਦਿਆਂ ਮੇਰੀ ਲਾਈਫ ਅੱਗੇ ਨਹੀਂ ਵੱਧ ਪਾਉਂਦੀ, ਮੈਂ ਅੱਗੇ ਨਹੀਂ ਗਰੋ ਕਰ ਪਾਉਂਦਾ, ਕਿਹੜੀਆਂ ਉਹ ਗਲਤੀਆਂ ਰਹਿੰਦੀਆਂ ਨੇ ਮੇਰੀ ਜ਼ਿੰਦਗੀ ਦੇ ਵਿੱਚ, ਕਿ ਮੈਂ ਆਪਣੇ ਸਮੇਂ ਦਾ ਸਹੀ ਯੂਜ਼ ਕਰ ਵੀ ਰਿਹਾ ਜਾਂ ਨਹੀਂ।
ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ time. Time is a money. ਇੱਕ ਵਾਰ ਸਮਾਂ ਲੰਘ ਗਿਆ ਤਾਂ ਸਮੇਂ ਨੇ ਕਦੇ ਵੀ ਨਹੀਂ ਆਉਣਾ। ਅਗਰ ਤੁਸੀਂ ਦੋ ਕਰੋੜ ਦਾ ਨੁਕਸਾਨ ਕਰਾ ਲਿਆ ਨਾ, ਦੋ ਕਰੋੜ ਨੂੰ ਤੁਸੀਂ ਜਿੱਦਾਂ ਕਿੱਦਾਂ ਕਰਕੇ ਵੀ ਫਿਰ ਤੋਂ ਕਮਾ ਲਓਗੇ, ਪਰ ਦੋ ਹਜ਼ਾਰ ਪੱਚੀ ਲੰਘ ਚੁੱਕਿਆ, ਕੀ ਦੋ ਹਜ਼ਾਰ ਪੱਚੀ ਕਦੇ ਕਮਾ ਸਕਦੇ? ਦੋ ਹਜ਼ਾਰ ਪੱਚੀ ਕਦੇ ਵਾਪਸ ਆ ਸਕਦਾ? ਸਭ ਤੋਂ ਪਹਿਲਾਂ ਤਾਂ ਨਾ ਦੋ ਹਜ਼ਾਰ ਛੱਬੀ ਦਾ ਸਭ ਤੋਂ ਵੱਡਾ ਤਾਂ ਰੈਜ਼ੋਲਿਊਸ਼ਨ ਇਹ ਲਓ, ਕਰੋੜਪਤੀ ਬਣਨ ਦੇ ਲਈ ਸਭ ਤੋਂ ਵੱਡਾ ਰੈਜ਼ੋਲਿਊਸ਼ਨ ਇਹ ਲਓ ਕਿ ਮੈਂ ਆਪਣੇ ਸਮੇਂ ਦਾ ਯੂਜ਼ ਕਿੱਦਾਂ ਕਰਨਾ, ਮੇਰਾ ਸਮਾਂ ਜਾ ਕਿੱਥੇ ਰਿਹਾ ਵਾ। ਜਦੋਂ ਵੀ ਤੁਸੀਂ ਕੁਛ ਵੀ ਕਰਨ ਲੱਗੋ ਨਾ, ਰੋਜ਼ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਕਿ ਜੋ ਮੈਂ ਹੁਣ ਕਰ ਰਿਹਾ, ਐਟ the moment ਮੈਂ ਜੋ ਕਰ ਰਿਹਾ, ਕੀ ਇਹ ਮੇਰੇ ਲਈ ਇੰਪੋਰਟੈਂਟ ਵਾ ਜਾਂ ਨਹੀਂ? ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਤਾਂ ਫਿਰ ਤੁਹਾਨੂੰ ਸਮਝ ਆਊਗੀ ਕਿ ਨੱਬੇ ਪਰਸੈਂਟ ਕੰਮ ਇੱਦਾਂ ਦੇ ਹੁੰਦੇ ਆ ਜੋ ਕਿ ਤੁਹਾਡੀ ਲਾਈਫ ਦੇ ਵਿੱਚ ਅੱਗੇ ਵਧਣ ਵਾਲੇ ਹੁੰਦੇ ਹੀ ਨਹੀਂ। ਅਗਰ ਤੁਸੀਂ ਰੀਲਾਂ 'ਤੇ ਟਾਈਮ ਵੇਸਟ ਕਰ ਰਹੇ ਹੋ, ਸੋਸ਼ਲ ਮੀਡੀਆ 'ਤੇ ਟਾਈਮ ਵੇਸਟ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਨਾ ਪੈਣਾ ਵਾ ਕਿ ਤੁਹਾਡਾ ਟਾਈਮ ਲੈ ਕੇ, ਤੁਹਾਡੀ ਅਟੈਂਸ਼ਨ ਲੈ ਕੇ ਕੋਈ ਹੋਰ ਪੈਸਾ ਕਮਾ ਗਿਆ, ਪਰ ਤੁਹਾਨੂੰ ਕੀ ਮਿਲਿਆ? ਤੁਹਾਡਾ ਤਾਂ ਸਮਾਂ ਖਰਾਬ ਹੋ ਗਿਆ। ਤੁਸੀਂ ਇੰਸਟਾਗ੍ਰਾਮ ਚਲਾ ਰਹੇ ਹੋ, ਇੰਸਟਾਗ੍ਰਾਮ 'ਤੇ ਜਿੰਨਾ ਤੁਸੀਂ ਵੱਧ ਤੋਂ ਵੱਧ ਲਗਾ ਰਹੇ ਹੋ ਆਪਣਾ ਟਾਈਮ, ਇੰਸਟਾਗ੍ਰਾਮ ਕੰਪਨੀਜ਼ ਤਾਂ ਕਮਾ ਰਹੀਆਂ, ਇਨਫਲੂਐਂਸਰ ਵੀ ਕਮਾ ਰਹੇ ਆ, ਪਰ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਕਿ ਸਾਡਾ ਕੀ ਫਾਇਦਾ ਹੋਇਆ, ਅਸੀਂ ਕੀ ਕਮਾਇਆ? ਸਭ ਤੋਂ ਪਹਿਲਾਂ ਤਾਂ ਨਾ ਇਹ ਛੋਟੀਆਂ ਛੋਟੀਆਂ ਚੀਜ਼ਾਂ ਤਿਆਗੋ ਜੋ ਚੀਜ਼ਾਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ। ਕਰੋੜਪਤੀ ਬਣਨਾ ਨਾ ਕਿਸੇ ਕਰੋੜ ਰੁਪਏ ਦਾ ਨਾਮ ਨਹੀਂ ਹੁੰਦਾ। ਕਰੋੜਪਤੀ ਛੋਟੀਆਂ ਛੋਟੀਆਂ ਫਾਈਨੈਂਸ ਦੀਆਂ ਹੈਬਿਟਸ ਹੁੰਦੀਆਂ। ਸਭ ਤੋਂ ਪਹਿਲਾਂ ਆਪਣੇ ਸਮੇਂ ਦਾ ਸਹੀ ਉਪਯੋਗ ਕਰਨ ਲੱਗੋ। ਪੈਸੇ ਦੀ ਇਨਵੈਸਟਮੈਂਟ ਤੋਂ ਪਹਿਲਾਂ ਨਾ ਟਾਈਮ ਨੂੰ ਇਨਵੈਸਟ ਕਰਨਾ ਸਿੱਖੋ, ਟਾਈਮ ਦੀ ਇਨਵੈਸਟਮੈਂਟ ਸਿੱਖੋ ਕਿ ਟਾਈਮ ਨੂੰ ਇਨਵੈਸਟ ਕਿੱਦਾਂ ਕਰਨਾ। ਕਿਸੇ ਚੀਜ਼ ਨੂੰ ਇਨਵੈਸਟ ਕਰਨ ਅਤੇ ਕਿਸੇ ਚੀਜ਼ ਨੂੰ ਖਰਚ ਕਰਨ ਦੇ ਵਿੱਚ ਫਰਕ ਹੁੰਦਾ। ਇਨਵੈਸਟ ਜਦੋਂ ਤੁਸੀਂ ਕਰਦੇ ਹੋ, ਉਦੋਂ ਤੁਸੀਂ ਆਰ ਓ ਆਈ ਦੇਖਦੇ ਹੋ, ਰਿਟਰਨ ਔਨ ਇਨਵੈਸਟਮੈਂਟ ਦੇਖਦੇ ਹੋ। ਦੇਖੋ ਕਿ ਹੁਣ ਮੇਰਾ ਦੋ ਘੰਟੇ ਬੀਤ ਗਿਆ, ਇਹ ਦੋ ਘੰਟੇ ਤੋਂ ਮੈਨੂੰ ਕੀ ਮਿਲਿਆ, ਮੈਂ ਕੀ ਸਿੱਖਿਆ, ਮੈਂ ਕੀਤਾ ਕੀ ਇਹ ਦੋ ਘੰਟੇ ਦੇ ਵਿੱਚ, ਇਹ ਦੋ ਘੰਟੇ ਦੀ ਮੈਨੂੰ ਦੇਣ ਕੀ ਆ। ਦੋ ਹਜ਼ਾਰ ਛੱਬੀ ਦੇ ਸਟਾਰਟ ਹੁੰਦਿਆਂ ਆਪਣੇ ਆਪ ਤੋਂ ਰੋਜ਼ ਇੱਕ ਸਵਾਲ ਪੁੱਛੋ, ਜਦੋਂ ਵੀ ਤੁਹਾਨੂੰ ਹੋਸ਼ ਆਵੇ, ਚੌਵੀ ਘੰਟੇ ਦੇ ਵਿੱਚ ਪੁੱਛੋ ਕਿ ਮੈਂ ਜੋ ਹੁਣੀ ਹੁਣੀ ਕਰ ਰਿਹਾ ਸੀ, was I doing something important or was I doing something unnecessary? ਕਿ ਮੈਂ ਕੁਛ ਇੰਪੋਰਟੈਂਟ ਕਰ ਰਿਹਾ ਸੀ, ਮੈਂ ਇੱਦਾਂ ਦੀ ਚੀਜ਼ ਕਰ ਰਿਹਾ ਸੀ ਜੋ ਮੈਨੂੰ ਅੱਗੇ ਲੈ ਕੇ ਜਾ ਰਹੀ ਹੈ, ਜੋ ਮੈਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਬਣਾ ਰਹੀ ਹੈ, ਜਾਂ ਫਿਰ ਮੈਂ ਕੁਛ ਇੱਦਾਂ ਦਾ ਕਰ ਰਿਹਾ ਸੀ ਜਿਹਦਾ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਰੋਲ ਨਹੀਂ, ਜੋ ਕਿ ਮੈਨੂੰ ਬਰਬਾਦ ਕਰ ਰਹੀ ਹੈ, ਜੋ ਮੇਰਾ ਸਮਾਂ ਬਰਬਾਦ ਕਰ ਰਹੀ ਹੈ। ਸਭ ਤੋਂ ਪਹਿਲਾਂ ਤਾਂ ਨਾ ਟਾਈਮ ਦੀ ਇਨਵੈਸਟਮੈਂਟ ਕਰਨਾ ਸਿੱਖੋ। ਇੱਕ ਗਰੀਬ ਬੰਦਾ ਗਰੀਬ ਕਿਉਂ ਰਹਿੰਦਾ ਵਾ? ਕਿਉਂਕਿ ਉਹਦੇ ਕੋਲ ਅਨਇੰਪੋਰਟੈਂਟ ਕੰਮਾਂ ਦੇ ਲਈ ਟਾਈਮ ਹੀ ਟਾਈਮ ਆ ਅਤੇ ਇੰਪੋਰਟੈਂਟ ਕੰਮਾਂ ਦੇ ਲਈ ਟਾਈਮ ਹੈ ਨਹੀਂ ਗਾ।
ਇਸ ਵੀਡੀਓ ਨੂੰ ਨਾ ਕੋਈ ਦੋ ਮਿੰਟ ਨਹੀਂ ਵੇਖ ਸਕਦਾ, ਪਰ ਜਿਹੜੀਆਂ ਵੀਡੀਓਜ਼ ਇੱਦਾਂ ਦੀਆਂ ਨੇ ਜਿੱਥੋਂ ਕੁਛ ਵੀ ਨਹੀਂ ਮਿਲਣਾ, ਕੋਈ ਕਾਮੇਡੀ ਦੀ ਵੀਡੀਓ, ਕੋਈ ਬੇਕਾਰ ਵੀਡੀਓ ਦੇ ਲਈ ਸਾਡੇ ਕੋਲ ਟਾਈਮ ਹੀ ਟਾਈਮ ਹੈ। ਅਗਰ ਅਸੀਂ ਇੱਦਾਂ ਦੇ ਬੰਦੇ ਆ ਨਾ, ਤਾਂ ਅਸੀਂ ਗਰੀਬ ਹਾਂ, ਅਸੀਂ ਦਿਮਾਗ ਤੋਂ ਹੀ ਗਰੀਬ ਹਾਂ, ਕਿਉਂਕਿ ਅਨਇੰਪੋਰਟੈਂਟ ਕੰਮਾਂ ਦੇ ਲਈ ਜਿਹੜੇ ਬੰਦੇ ਕੋਲ ਟਾਈਮ ਹੀ ਟਾਈਮ ਆ ਅਤੇ ਇੰਪੋਰਟੈਂਟ ਕੰਮ ਦੇ ਲਈ ਟਾਈਮ ਨਹੀਂ ਹੈਗਾ, ਤਾਂ ਉਹ ਬੰਦਾ ਗਰੀਬ ਆ। ਇੱਕ ਕਰੋੜਪਤੀ ਬੰਦੇ ਦੀ ਘੰਟੇ ਦੀ ਵੈਲਿਊ ਹੁੰਦੀ ਆ। ਇੱਕ ਅਮੀਰ ਬੰਦਾ, ਇੱਕ ਬਿਜ਼ਨਸਮੈਨ ਲੋਕਾਂ ਦਾ ਸਮਾਂ ਖਰੀਦਦਾ, ਉਹ ਸਮੇਂ ਨੂੰ ਵਧਾ ਦਿੰਦਾ। ਇੱਕ ਕਰੋੜਪਤੀ ਬੰਦਾ ਕਰੋੜਪਤੀ ਕਿਉਂ ਆ? ਉਹ ਕਰੋੜਪਤੀ ਤਾਂ ਨਹੀਂ ਕਿ ਉਹਨੇ ਲੱਖਾਂ ਕਰੋੜਾਂ ਖਰਚ ਕੇ ਆਪਣੇ ਬਿਜ਼ਨਸ ਖੜ੍ਹੇ ਕੀਤੇ। ਕਰੋੜਪਤੀ ਬੰਦਾ ਕਰੋੜਪਤੀ ਤਾਂ ਵਾ ਕਿਉਂਕਿ ਉਹਨੇ ਹੋਰ ਲੋਕਾਂ ਦਾ ਟਾਈਮ ਖਰੀਦਿਆ ਹੋਇਆ ਵਾ। ਅਗਰ ਤੁਸੀਂ ਅੱਠ ਘੰਟੇ ਦੀ ਸ਼ਿਫਟ ਲਗਾਉਂਦੇ ਹੋ, ਤੁਸੀਂ ਸੌ ਡਾਲਰ ਤੁਹਾਡਾ ਤਾਂ ਬਣਦਾ ਵਾ ਜਾਂ ਸੌ ਰੁਪਏ ਤੁਹਾਡੇ ਤਾਂ ਬਣਦੇ ਆ ਅਗਰ ਤੁਸੀਂ ਅੱਠ ਘੰਟੇ ਸ਼ਿਫਟ 'ਤੇ ਜਾਂਦੇ ਹੋ। ਪਰ ਇੱਕ ਬਿਜ਼ਨਸਮੈਨ ਨੇ ਕਿੰਨੇ ਲੋਕਾਂ ਦੇ ਅੱਠ ਘੰਟੇ ਖਰੀਦੇ ਹੋਏ ਆ? ਉਹਦੇ ਕੋਲ ਕਿੰਨੇ ਬੰਦੇ ਕੰਮ ਕਰਦੇ ਆ? ਅਗਰ ਸੌ ਬੰਦਾ ਕੰਮ ਕਰਦਾ ਤਾਂ ਉਹਨੇ ਅੱਠ ਸੌ ਘੰਟਾ ਖਰੀਦਿਆ ਹੋਇਆ। ਉਹਨੇ ਚੌਵੀ ਘੰਟੇ ਦੇ ਵਿੱਚ ਅੱਠ ਸੌ ਘੰਟਾ ਖਰੀਦ ਲਿਆ। ਇੱਕ ਬਿਜ਼ਨਸਮੈਨ, ਇੱਕ ਕਰੋੜਪਤੀ ਬੰਦਾ ਜਿਹੜਾ ਸਮੇਂ ਦੇ ਲਈ ਜਾਗਿਆ ਹੋਇਆ ਵਾ ਨਾ, ਉਹੀ ਬੰਦਾ ਕਰੋੜਪਤੀ ਆ। ਉਹਨੇ ਚੌਵੀ ਘੰਟੇ ਦੇ ਵਿੱਚ ਅੱਠ ਸੌ ਘੰਟਾ ਖਰੀਦਿਆ ਹੋਇਆ ਅਤੇ ਜਦੋਂ ਘੰਟਾ ਵੱਧ ਗਿਆ ਤਾਂ money is a by product. ਜ਼ਿੰਦਗੀ ਦੇ ਵਿੱਚ ਨਾ ਕੁਛ ਵੀ ਇੰਪੋਸੀਬਲ ਨਹੀਂ ਹੁੰਦਾ। ਕੁਝ ਵੀ ਜੋ ਵੀ ਤੁਸੀਂ ਵੇਖ ਸਕਦੇ ਹੋ ਨਾ, you can achieve. ਔਖਾ ਕੀ ਹੁੰਦਾ? ਸਿਰਫ ਇੱਕ ਚੀਜ਼ ਔਖੀ ਹੁੰਦੀ ਹੈ ਕਿ ਸਾਰੀਆਂ ਡਿਸਟਰੈਕਸ਼ਨਾਂ ਨੂੰ, ਜਿੰਨੀਆਂ ਵੀ ਇੱਦਾਂ ਦੀਆਂ ਚੀਜ਼ਾਂ ਜੋ ਕਿ ਤੁਹਾਡਾ ਦਿਮਾਗ ਭੜਕਾ ਰਹੀਆਂ ਨੇ, ਜੋ ਕਿ ਤੁਹਾਨੂੰ ਤੁਹਾਡੇ ਗੋਲ ਦੀ ਤਰਫ ਨਹੀਂ ਲੈ ਕੇ ਜਾ ਰਹੀਆਂ। ਸਭ ਤੋਂ ਵੱਡੀ ਡਿਸਟਰੈਕਸ਼ਨ ਹੁੰਦੀ ਹੈ ਫੋਨ। ਜਿੰਨੀਆਂ ਵੀ ਡਿਸਟਰੈਕਸ਼ਨ ਨੇ, ਸਾਰੀਆਂ ਡਿਸਟਰੈਕਸ਼ਨਸ ਨੂੰ ਇੱਕ ਪਾਸੇ ਰੱਖ ਕੇ ਦਿਨ ਰਾਤ ਕਿਸੇ ਚੀਜ਼ 'ਤੇ ਫੋਕਸ ਕਰਨਾ, ਇਹ ਚੀਜ਼ ਔਖੀ ਹੁੰਦੀ ਹੈ। ਅਗਰ ਕੋਈ ਬੰਦਾ ਦਿਨ ਰਾਤ ਤਿੰਨ ਸੌ ਪੈਂਹਠ ਦਿਨ ਫੋਕਸ ਕਰ ਲਵੇ ਇੱਕ ਕੰਮ 'ਤੇ, ਮਤਲਬ ਉਹ ਕੁਛ ਵੀ ਕਰੇ, ਉਹ ਟੀ ਵੀ ਵੇਖੇ, ਉਹ ਖੇਡੇ, ਕੁਛ ਵੀ ਕਰੇ, ਪਰ ਫੋਕਸ ਉਹਦਾ ਸਿਰਫ ਇੱਕ ਕੰਮ 'ਤੇ ਹੋਵੇ, ਸਿਰਫ ਇੱਕ ਕੰਮ ਦੇ ਵਿੱਚ ਫੋਕਸ ਹੋਵੇ, ਦਿਨ ਰਾਤ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਦਿਨ ਰਾਤ ਇੱਕ ਚੀਜ਼ 'ਤੇ ਫੋਕਸ, ਅਤੇ ਜੋ ਆਪਣਾ ਟਾਈਮ ਦਾ ਵੇਸਟ ਨਾ ਕਰੇ, ਤਾਂ ਉਹ ਬੰਦਾ ਕੁਛ ਵੀ ਕਰ ਸਕਦਾ। ਕੁਝ ਵੀ ਅਚੀਵ ਕਰਨਾ ਇਸ ਦੁਨੀਆ ਦੇ ਵਿੱਚ ਔਖਾ ਨਹੀਂ ਹੁੰਦਾ। ਔਖਾ ਹੁੰਦਾ ਫੋਕਸ ਕਰਨਾ। ਇੰਨੀ ਡਿਸਟਰੈਕਟਿਵ ਲਾਈਫ ਦੇ ਵਿੱਚ, ਡਿਸਟਰੈਕਸ਼ਨ ਭਰੀ ਲਾਈਫ ਦੇ ਵਿੱਚ ਸਭ ਤੋਂ ਵੱਡੀ ਡਿਸਟਰੈਕਸ਼ਨ ਹੁੰਦੀ ਹੈ ਤੁਹਾਡਾ ਫੋਨ। ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ, ਦੋ ਹਜ਼ਾਰ ਛੱਬੀ ਦੇ ਵਿੱਚ ਨਾ ਅਗਰ ਵਾਕਈ ਹੀ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਨਾ, ਤਾਂ ਆਪਣੇ ਨਾਲ ਇੱਕ ਵਾਅਦਾ ਲੈ ਕੇ ਜਾਇਓ ਕਿ ਹਫ਼ਤੇ 'ਚ ਨਾ ਇੱਕ ਦਿਨ ਰੱਖਣਾ, ਉਹ ਇੱਦਾਂ ਦਾ ਦਿਨ ਰੱਖਣਾ ਕਿ ਉਸ ਦਿਨ ਅਸੀਂ ਫੋਨ ਵੱਲ ਵੇਖਣਾ ਵੀ ਨਹੀਂ, ਫੋਨ ਚਲਾਉਣਾ ਤਾਂ ਬੜੀ ਦੂਰ ਦੀ ਗੱਲ, ਸਿਰਫ ਇੱਕ ਦਿਨ ਇੱਦਾਂ ਦਾ ਰੱਖਣਾ ਕਿ ਫੋਨ ਚਲਾਉਣਾ ਵੀ ਨਹੀਂ। ਉਸ ਦਿਨ ਤੁਸੀਂ ਕੁਛ ਵੀ ਕਰ ਸਕਦੇ ਹੋ, ਆਪਣੀ ਸਿਹਤ 'ਤੇ ਕੰਮ ਕਰੋ, ਐਕਸਰਸਾਈਜ਼ ਕਰੋ, ਜਾਂ ਫਿਰ ਆਪਣਾ ਕੁਛ ਪੜ੍ਹੋ, ਆਪਣੀ ਸਕਿੱਲ ਨੂੰ ਅਪਗ੍ਰੇਡ ਕਰੋ, ਬਸ ਫੋਨ ਨਹੀਂ ਚੱਕਣਾ।
ਇੱਦਾਂ ਕਰਨ ਨਾਲ ਤੁਹਾਨੂੰ ਫੋਨ ਦੀ ਆਦਤ ਛੁੱਟੂਗੀ ਤੁਹਾਡੀ। ਇਹ ਜੋ ਫੋਨ ਦੀ ਮਾੜੀ ਆਦਤ ਆ ਨਾ, ਜੋ ਸਕਰੋਲਿੰਗ ਦੀ ਆਦਤ ਅਸੀਂ ਪਾਈ ਹੋਈ ਹੈ, ਜੋ ਰੀਲਾਂ ਵੇਖਣ ਦੇ ਸਾਨੂੰ ਆਦਤ ਬਣੀ ਹੋਈ ਹੈ ਨਾ, ਇਹ ਆਦਤ ਛੁੱਟਣੀ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚੋਂ ਡਿਸਟਰੈਕਸ਼ਨਸ ਨੂੰ ਕੱਢੋ ਜਿੰਨਾ ਹੋ ਸਕਦਾ, ਕਿਉਂਕਿ ਇਹ ਡਿਸਟਰੈਕਸ਼ਨਸ ਤੁਹਾਡੇ ਸਮੇਂ ਨੂੰ ਖਰਾਬ ਕਰ ਰਹੀਆਂ। ਤੁਹਾਡਾ ਉਹ ਸਮਾਂ ਜੋ ਕਿ ਇੱਕ ਕਰੋੜਪਤੀ ਬੰਦਾ, ਅਰਬਾਂਪਤੀ ਜਿੰਨਾ ਮਰਜ਼ੀ ਪੈਸਾ ਲਗਾ ਕੇ ਉਹ ਸਮਾਂ ਨਹੀਂ ਖਰੀਦ ਸਕਦਾ, ਉਹ ਸਮਾਂ ਤੁਹਾਡੇ ਕੋਲ ਆ। ਜੋ ਸਮਾਂ ਤੁਸੀਂ ਨਹੀਂ ਖਰੀਦ ਸਕਦੇ, ਬਹੁਤ ਜ਼ਿਆਦਾ ਕੀਮਤੀ ਸਮਾਂ ਤੁਹਾਡਾ ਖਰਾਬ ਕਰ ਰਹੀਆਂ, ਉਹ ਡਿਸਟਰੈਕਸ਼ਨ ਨੂੰ ਆਪਣੀ ਜ਼ਿੰਦਗੀ ਵਿੱਚੋਂ ਘਟਾਓ। ਤਾਂ ਇੱਕ ਗਰੀਬ ਆਦਮੀ ਕੌਣ ਆ, ਇੱਕ ਮਿਡਲ ਕਲਾਸ ਵਾਲਾ ਬੰਦਾ ਕੌਣ ਆ, ਜਿਹਦੇ ਕੋਲ ਡਿਸਟਰੈਕਸ਼ਨਾਂ ਦਾ ਢੇਰ ਆ, ਜਿਹਦਾ ਫੋਕਸ ਆਪਣੇ ਕੰਮ 'ਤੇ ਹੈਗਾ ਹੀ ਨਹੀਂ। ਇੱਕ ਅਮੀਰ ਬੰਦਾ ਕੌਣ ਆ, ਜਿਹਦੇ ਕੋਲ ਕੋਈ ਵੀ ਡਿਸਟਰੈਕਸ਼ਨ ਨਹੀਂ ਹੁੰਦੀ, ਜੋ ਕਿ ਆਪਣੇ ਕੰਮ ਦੇ ਵਿੱਚ ਹੰਡਰਡ ਪਰਸੈਂਟ ਦਿੰਦਾ ਵਾ, ਪੂਰਾ ਹੰਡਰਡ ਪਰਸੈਂਟ ਦੇਣਾ ਜਾਣਦਾ ਜੋ ਆਪਣੇ ਕੰਮ ਦੇ ਲਈ। ਹੁਣ ਇੱਕ ਮਜ਼ਦੂਰ ਤੋਂ ਵੱਧ ਕੋਈ ਮਿਹਨਤ ਨਹੀਂ ਕਰਦਾ, ਤਾਂ ਫਿਰ ਕਰੋੜਪਤੀ, ਕਰੋੜਾਂ ਦਾ ਆਦਮੀ, ਹਜ਼ਾਰ ਕਰੋੜ ਦੀ ਨੈਟਵਰਥ ਰੱਖਣ ਵਾਲਾ ਇੱਕ ਮਜ਼ਦੂਰ ਕਿਉਂ ਨਹੀਂ ਹੁੰਦਾ? ਕਿਉਂਕਿ ਮਜ਼ਦੂਰ ਦੀ ਮਿਹਨਤ ਦੇ ਵਿੱਚ ਵੱਡੀ ਸੋਚ ਨਹੀਂ ਹੁੰਦੀ, ਉਹ ਸੋਚਦਾ ਹੀ ਉਨਾ ਕੁ, ਉਸਦੀ ਸੋਚ ਦੇ ਵਿੱਚ ਕੋਈ ਵੱਡੇ ਰਿਜ਼ਲਟ ਹੀ ਨਹੀਂ ਹੁੰਦੇ। ਤਾਂ ਅਗਰ ਕੋਈ ਮਿਹਨਤ ਵੱਡੇ ਰਿਜ਼ਲਟ ਪ੍ਰੋਡਿਊਸ ਨਹੀਂ ਕਰ ਸਕਦੀ, ਤਾਂ ਉਹ ਬੰਦਾ ਕਰੋੜਪਤੀ ਕਿੱਥੋਂ ਬਣ ਜੂ? ਪਾਣੀ ਵਿੱਚ ਮਧਾਣੀ ਚਲਾਉਣ ਅਤੇ ਦੁੱਧ ਵਿੱਚ ਮਧਾਣੀ ਚਲਾਉਣ ਵਿੱਚ ਫਰਕ ਹੁੰਦਾ। ਅਗਰ ਤੁਸੀਂ ਮਧਾਣੀ ਪਾਣੀ ਦੇ ਵਿੱਚ ਪਾਈ ਹੋਈ ਹੈ, ਤੁਸੀਂ ਜਿੰਨੀ ਮਰਜ਼ੀ ਮਿਹਨਤ ਲਾਓ, ਜਿੰਨੀ ਜ਼ੋਰ ਦੇਣੇ ਮਰਜ਼ੀ ਮਧਾਣੀ ਨੂੰ ਘੁਮਾਓ, ਕੀ ਤੁਸੀਂ ਕਦੇ ਮੱਖਣ ਅਚੀਵ ਕਰ ਸਕਦੇ ਹੋ? ਪਰ ਜੇ ਤੁਹਾਡੀ ਮਧਾਣੀ ਦੁੱਧ ਦੇ ਵਿੱਚ ਵਾ, ਤੁਸੀਂ ਤਾਂ ਹੀ ਮੱਖਣ ਅਚੀਵ ਕਰ ਸਕਦੇ ਹੋ। ਅਗਰ ਤੁਸੀਂ ਵੱਡਾ ਨਹੀਂ ਸੋਚ ਰਹੇ, ਅਗਰ ਤੁਹਾਡੀ ਸੋਚ ਉੱਤੇ ਤੱਕ ਨਹੀਂ ਜਾ ਰਹੀ, you can never ever be a billionaire, you can never ever be a millionaire. ਇੱਕ ਮਿਡਲ ਕਲਾਸ ਬੰਦਾ ਕੀ ਸੋਚਦਾ ਵਾ ਕਿ ਜਿਵੇਂ ਕਿਵੇਂ ਕਰਕੇ ਸਰਕਾਰੀ ਨੌਕਰੀ ਮਿਲ ਜਾਵੇ। ਸਰਕਾਰੀ ਨੌਕਰੀ ਮਤਲਬ ਸਰਕਾਰ 'ਤੇ ਡਿਪੈਂਡ ਹੋਣਾ। ਸਾਡਾ ਇੰਡੀਆ ਸਾਡਾ ਇੰਡੀਆ ਗਰੀਬ ਕਿਉਂ? ਕਿਉਂਕਿ ਹਰ ਇੱਕ ਦੀ ਇਹੀ ਸੋਚ ਵਾ ਕਿ ਸਰਕਾਰੀ ਨੌਕਰੀ ਮਿਲ ਜਾਵੇ। ਸਰਕਾਰੀ ਨੌਕਰੀ ਮਤਲਬ ਕੰਮ ਅਸੀਂ ਨਾ ਵੀ ਕਰੀਏ, ਸਰਕਾਰੀ ਸਕੂਲ ਦੇ ਟੀਚਰ ਕਿੰਨਾ ਕੁ ਪੜ੍ਹਾਉਂਦੇ ਨੇ, ਪੜ੍ਹਾਉਣ ਨਾ ਪੜ੍ਹਾਉਣ ਕਿਸੇ ਨੂੰ ਕੀ ਮਤਲਬ, ਸਰਕਾਰ 'ਤੇ ਡਿਪੈਂਡ ਹੋਏ ਪਏ ਨੇ ਕਿ ਸਰਕਾਰ ਪੈਸਾ ਦੇਵੇ। ਸਰਕਾਰ ਉੱਤੇ ਪਹਿਲਾਂ ਹੀ ਕਰਜ਼ਾ ਵਾ, ਅਗਰ ਤੁਸੀਂ ਵੀ ਡਿਪੈਂਡ ਹੋ ਗਏ ਤਾਂ ਉਸ ਸਰਕਾਰ ਤੋਂ ਤੁਸੀਂ ਕਿਸੇ ਦੇਸ਼ ਦਾ ਭਲਾ ਕਿੱਥੋਂ ਭਾਲਦੇ ਹੋ? ਉਹ ਦੇਸ਼ ਤਰੱਕੀ ਕਿਵੇਂ ਕਰ ਸਕਦਾ? ਲੈਟਸ ਸੇ ਕਿ ਇੱਕ ਬੰਦੇ ਉੱਤੇ ਪਹਿਲਾਂ ਹੀ ਇੱਕ ਕਰੋੜ ਦਾ ਕਰਜ਼ਾ ਵਾ ਅਤੇ ਤੁਸੀਂ ਉਹ 'ਤੇ ਹੋਰ ਲਾਇਬਿਲਿਟੀ ਬਣ ਗਏ, ਤਾਂ ਉਹ ਬੰਦੇ ਤੋਂ ਤੁਸੀਂ ਪ੍ਰੋਡਕਟੀਵਿਟੀ ਕਿੱਥੋਂ ਭਾਲਦੇ ਹੋ? ਉਹ ਪ੍ਰੋਡਕਟੀਵਿਟੀ ਤੁਸੀਂ ਉਹ ਬੰਦੇ ਤੋਂ ਕਿਵੇਂ ਐਕਸਪੈਕਟ ਕਰ ਸਕਦੇ? ਮੈਂ ਇਹ ਨਹੀਂ ਕਹਿੰਦਾ ਕਿ ਸਰਕਾਰੀ ਨੌਕਰੀ ਨਾ ਕਰੋ, ਪਰ ਸਰਕਾਰੀ ਨੌਕਰੀ ਦੇ ਨੂੰ ਕਰਕੇ ਸਿਰਫ ਇਹ ਸੋਚਣਾ ਕਿ ਅਗਰ ਅਸੀਂ ਕੁਛ ਕਰੀਏ ਤਾਂ ਵੀ ਪੈਸਾ ਆਉਣਾ, ਅਗਰ ਕੁਛ ਨਾ ਕਰੀਏ ਤਾਂ ਵੀ ਪੈਸਾ ਆਊਗਾ, ਇਹ ਸੋਚ ਬਹੁਤ ਗਲਤ ਹੁੰਦੀ ਹੈ। ਅੱਗੇ ਵਧਣ ਦੀ ਸੋਚ ਖਤਮ ਕਰ ਦੇਣੀ, ਇਹ ਚੀਜ਼ ਬਹੁਤ ਜ਼ਿਆਦਾ ਗਲਤ ਹੁੰਦੀ ਆ। ਮੈਂ ਨਹੀਂ ਕਹਿੰਦਾ ਸਰਕਾਰੀ ਨੌਕਰੀ ਨਾ ਲਓ, ਸਰਕਾਰੀ ਨੌਕਰੀ ਲਓ, ਪਰ ਸੋਚੋ ਕਿ ਅਸੀਂ ਆਪਣਾ ਕੋਈ ਸਾਈਡ ਬਿਜ਼ਨਸ ਕਿੱਦਾਂ ਸਟਾਰਟ ਕਰ ਸਕਦੇ ਹਾਂ, ਅਸੀਂ ਉਹ ਬਿਜ਼ਨਸ ਨੂੰ ਅੱਗੇ ਤੱਕ ਕਿਵੇਂ ਵਧਾ ਸਕਦੇ ਹਾਂ।
ਧੀਰੂ ਬਾਈ ਅੰਬਾਨੀ ਨੇ ਜਦੋਂ ਸ਼ੁਰੂਆਤ ਕੀਤੀ ਸੀ ਰਿਲਾਇੰਸ ਇੰਡਸਟਰੀ ਦੀ, ਉਹਨਾਂ ਨੇ ਇੱਕ ਪੈਟਰੋਲ ਪੰਪ 'ਤੇ ਅਟੈਂਡੈਂਟ ਦੀ ਜੋਬ ਤੋਂ ਸ਼ੁਰੂਆਤ ਕੀਤੀ ਸੀ। ਉਹ ਇੱਕ ਪੈਟਰੋਲ ਪੰਪ ਦੇ ਵਿੱਚ ਪੈਟਰੋਲ ਪਾਉਂਦੇ ਹੁੰਦੇ ਸੀ ਗੱਡੀਆਂ ਦੇ ਵਿੱਚ, ਅਤੇ ਉਹਨਾਂ ਨੇ ਸੋਚ ਨੂੰ ਆਪਣੀ ਨੂੰ ਉੱਤੇ ਰੱਖਿਆ ਕਿ ਕਿਵੇਂ ਮੈਂ ਇਹ ਬਿਜ਼ਨਸ ਨੂੰ ਅੱਗੇ ਲੈ ਕੇ ਜਾਵਾਂ। ਤਾਂ ਇੱਕ ਗਰੀਬ ਬੰਦਾ ਕੌਣ ਆ ਜਿਹਦੀ ਸੋਚ ਉੱਤੇ ਨਹੀਂ ਜਾ ਰਹੀ, ਜਿਹਦੀ ਅੱਗੇ ਵਧਣ ਦੀ ਸੋਚ ਨਹੀਂ ਕਿ ਮੈਂ ਇਹ ਤੋਂ ਅੱਗੇ ਨੈਕਸਟ ਸਟੈਪ ਕਿਵੇਂ ਜਾਵਾਂ। ਮੈਂ ਇੱਕ ਮਨਜੋਤ ਨਾਮ ਦੇ ਮੁੰਡੇ ਦੀ ਐਗਜ਼ਾਮਪਲ ਲੈਣਾ ਚਾਹੁੰਦਾ ਵਾਂ, ਜੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਨਾ ਇੱਕ ਰੈਜ਼ੋਲਿਊਸ਼ਨ ਲੈਣਾ ਚਾਹੁੰਦਾ ਕਿ ਮੈਂ ਫਿਊਚਰ ਮਿਲੀਨੀਅਰ ਬਣਨਾ ਚਾਹੁੰਦਾ, ਮੈਂ ਫਿਊਚਰ ਕਰੋੜਪਤੀ ਬਣਨਾ ਚਾਹੁੰਦਾ ਵਾਂ। ਸਭ ਤੋਂ ਪਹਿਲਾਂ ਤਾਂ ਨਾ ਮੈਂ ਮਨਜੋਤ ਨੂੰ ਇੱਕ ਐਡਵਾਈਸ ਦੇਣਾ ਚਾਹੂੰਗਾ ਕਿ ਮਨਜੋਤ ਸਟਾਰਟ ਕਰੇ, ਕਿਤੋਂ ਵੀ ਸਟਾਰਟ ਕਰੇ, ਜਿੱਥੋਂ ਮਰਜ਼ੀ ਸਟਾਰਟ ਕਰੇ। ਅਗਰ ਅੱਜ ਮਨਜੋਤ ਕਿਸੇ ਫੈਕਟਰੀ ਦੇ ਵਿੱਚ ਝਾੜੂ ਵੀ ਲਗਾ ਰਿਹਾ ਨਾ, ਉਹ ਝਾੜੂ ਲ ਲਗਾਉਂਦਾ ਲਗਾਉਂਦਾ ਵੀ ਆਪਣੀ ਇਹ ਸੋਚ ਰੱਖੇ ਕਿ ਅੱਜ ਮੈਂ ਇਹ ਫੈਕਟਰੀ ਦੇ ਵਿੱਚ ਝਾੜੂ ਲਗਾ ਰਿਹਾ, ਪਰ ਕੱਲ੍ਹ ਨੂੰ ਮੈਂ ਇਸ ਫੈਕਟਰੀ ਦਾ ਮਾਲਕ ਬਣਨਾ ਵਾ। ਅਗਰ ਮਨਜੋਤ ਕਿਸੇ ਫੈਕਟਰੀ ਦੇ ਵਿੱਚ ਝਾੜੂ ਵੀ ਲਗਾ ਰਿਹਾ ਨਾ, ਪਰ ਉਹ ਇਹ ਸੋਚ ਰਿਹਾ ਕਿ ਇਹ ਫੈਕਟਰੀ ਦਾ ਮਾਲਕ ਇਸ ਫੈਕਟਰੀ ਨੂੰ ਇੰਨਾ ਉੱਤੇ ਤੱਕ ਕਿਵੇਂ ਲੈ ਕੇ ਗਿਆ, ਕਿਵੇਂ ਅੱਜ ਇਸ ਫੈਕਟਰੀ ਦੀ ਟਰਨਓਵਰ ਕਰੋੜਾਂ ਦੀ ਆ, ਉਹ ਕਰੋੜਾਂ ਦੀਆਂ ਡੀਲਸ ਨੂੰ ਸਮਝ ਰਿਹਾ ਵਾ। ਮਤਲਬ ਝਾੜੂ ਲਗਾਉਂਦੇ ਲਗਾਉਂਦੇ, ਦਸ ਹਜ਼ਾਰ ਦੀ ਨੌਕਰੀ ਕਰਦੇ ਕਰਦੇ ਉਹਨੇ ਆਪਣੇ ਆਪ ਨੂੰ ਬੰਦਾ ਕਰੋੜਾਂ ਦਾ ਬਣਾ ਲਿਆ। ਇਸ ਤਰੀਕੇ ਨਾਲ ਇੱਕ ਮਜ਼ਦੂਰ ਨਹੀਂ ਸੋਚਦਾ, ਤਾਂ ਹੀ ਇੱਕ ਮਜ਼ਦੂਰ ਮਜ਼ਦੂਰ ਹੀ ਰਹਿੰਦਾ ਵਾ, ਜਿੰਨੀ ਮਰਜ਼ੀ ਮਿਹਨਤ ਕਰ ਲਵੇ। ਪਾਣੀ ਦੇ ਵਿੱਚ ਮਧਾਣੀ ਪਾਉਣ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਜਿੰਨੀ ਤੇਜ਼ ਮਰਜ਼ੀ ਤੁਸੀਂ ਚਲਾਓ ਮਧਾਣੀ, ਜਿੰਨਾ ਜ਼ੋਰ ਲਾ ਕੇ ਮਰਜ਼ੀ ਚਲਾਓ, ਉਹਦਾ ਰਿਜ਼ਲਟ ਜ਼ੀਰੋ ਆ। ਪਰ ਜੇ ਦੁੱਧ ਦੇ ਵਿੱਚ ਮਧਾਣੀ ਪਾਈ ਹੋਈ ਹੈ ਨਾ, ਤਾਂ ਉਹਦਾ ਰਿਜ਼ਲਟ ਮੱਖਣ ਵਾ। ਤਾਂ ਇਸ ਤਰੀਕੇ ਨਾਲ ਇੱਕ ਵੱਡੀ ਸੋਚ ਹੀ ਵੱਡੇ ਰਿਜ਼ਲਟ ਪੈਦਾ ਕਰਦੀ ਹੈ। ਅਗਰ ਕਿਸੇ ਦੀ ਸੋਚ ਹੀ ਅਗਰ ਕਿਸੇ ਦੀ ਸੋਚ ਹੀ ਪੰਜਾਹ ਹਜ਼ਾਰ ਦੀ ਹੈ, ਚਾਲੀ ਹਜ਼ਾਰ ਦੀ, ਤਾਂ ਉਹ ਕਰੋੜ ਕਿੱਥੋਂ ਕਮਾ ਸਕਦਾ? ਮੈਂ ਅੱਜ ਮਨਜੋਤ ਨੂੰ ਕਹਿਣਾ ਚਾਹੁੰਦਾ ਵਾਂ ਕਿ ਅੱਜ ਮਨਜੋਤ ਅਗਰ ਕਿਸੇ ਕੰਪਨੀ ਦੇ ਵਿੱਚ ਕੰਮ ਕਰਦਾ ਨਾ, ਤਾਂ ਉਹ ਇਹ ਵੇਖੇ ਕਿ ਇਸ ਕੰਪਨੀ ਦੇ ਓਨਰ ਨੇ, ਇਸ ਕੰਪਨੀ ਦੇ ਮਾਲਕ ਨੇ ਇਸ ਕੰਪਨੀ ਨੂੰ ਇੰਨਾ ਉੱਤੇ ਕਿਵੇਂ ਚੱਕਿਆ ਹੋਇਆ, ਉਸ ਦਾ ਮਾਲਕ ਕਿੱਦਾਂ ਕੰਮ ਕਰਦਾ ਵਾ, ਉਸ ਦੀ ਇਕੱਲੀ ਇਕੱਲੀ ਟੈਕਟਿਕਸ ਨੂੰ ਸਮਝੇ, ਉਹਦੀ ਇਕੱਲੀ ਇਕੱਲੀ ਸਟ੍ਰੈਟਜੀ ਨੂੰ ਸਮਝੇ, ਕਿੱਦਾਂ ਉਸ ਫੈਕਟਰੀ ਦੇ ਮਾਲਕ ਨੇ ਲੋਕਾਂ ਦਾ ਵਿਸ਼ਵਾਸ ਜਿ ਜਿੱਤਿਆ ਹੋਇਆ ਵਾ, ਲੱਖਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੋਇਆ। ਉਹ ਲੱਖਾਂ ਲੋਕਾਂ ਨੂੰ ਇਹ ਸ਼ੋਅ ਕਰ ਦਿੰਦਾ ਵਾ ਕਿ ਤਿੰਨ ਸੌ ਦੀ ਚੀਜ਼ ਮੈਂ ਤੁਹਾਨੂੰ ਸੌ ਦੀ ਦੇ ਰਿਹਾ ਵਾਂ। ਜਦੋਂ ਲੱਖ ਲੋਕਾਂ ਨੂੰ ਸੌ ਰੁਪਏ ਦੀ ਵੈਲਿਊ ਮਿਲ ਰਹੀ ਆ, ਤਾਂ ਸਿੱਧਾ ਸਿੱਧਾ ਇੱਕ ਕਰੋੜ ਹੋ ਗਿਆ। ਤਾਂ ਇਸ ਤਰੀਕੇ ਨਾਲ ਇੱਕ ਫੈਕਟਰੀ ਦੇ ਮਾਲਕ ਨੇ ਉਸ ਫੈਕਟਰੀ ਨੂੰ ਕਰੋੜਾਂ ਦੀ ਟਰਨਓਵਰ ਤੱਕ ਲਿਆਂਦਾ ਹੋਇਆ। ਸਭ ਸਭ ਤੋਂ ਪਹਿਲਾਂ ਮਨਜੋਤ ਇਹ ਵੇਖੇ ਕਿ ਉਹ ਜੋ ਫੈਕਟਰੀ ਦਾ ਮਾਲਕ ਆ, ਜੋ ਬਿਜ਼ਨਸਮੈਨ ਆ, ਉਹਨੇ ਕਿੱਦਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ, ਕਿੱਦਾਂ ਉਹ ਮਾਰਕੀਟਿੰਗ ਕਰ ਰਿਹਾ, ਇਕੱਲੀ ਇਕੱਲੀ ਸਟ੍ਰੈਟਜੀ ਜਾਣੇ ਉਹ ਉਸ ਬਿਜ਼ਨਸਮੈਨ ਦੀ। ਤਾਂ ਅਗਰ ਉਹਦੀ ਸੋਚ ਇਹ ਆ ਨਾ, ਤਾਂ ਉਹ ਇੱਕ ਮਜ਼ਦੂਰ ਹੋ ਕੇ ਵੀ ਕਰੋੜਪਤੀ ਆ। ਤਾਂ ਉਹ ਮਜ਼ਦੂਰ ਹੁੰਦਿਆਂ ਹੁੰਦਿਆਂ ਵੀ ਆਪਣੇ ਆਪ ਨੂੰ ਬੰਦਾ ਕਰੋੜਾਂ ਦਾ ਬਣਾ ਰਿਹਾ ਵਾ। ਸਭ ਤੋਂ ਪਹਿਲਾਂ ਤਾਂ ਨਾ ਸ਼ੁਰੂ ਕਰੋ।
ਅਸੀਂ ਕੀ ਕਰਦੇ ਹਾਂ, ਸਾਡੇ ਮਿਡਲ ਕਲਾਸ ਪਰਿਵਾਰ ਕੀ ਕਰਦੇ ਆ ਕਿ ਅਗਰ ਉਹਨਾਂ ਨੇ ਕੋਈ ਜੋਬ ਕਰਦੇ ਨੇ, ਕੋਈ ਸਰਕਾਰੀ ਜੋਬ ਕਰਦੇ ਨੇ, ਤਾਂ ਜੋਬ ਉਹਨਾਂ ਦੇ ਨਾਲ ਹੀ ਖਤਮ ਹੋ ਜਾਂਦੀ ਹੈ ਅਤੇ ਉਹਨਾਂ ਦੀ ਅਗਲੀ ਜਨਰੇਸ਼ਨ ਨੂੰ ਫਿਰ ਤੋਂ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਵਾ। ਸਾਡੇ ਨਾਲ ਪ੍ਰੋਬਲਮ ਇਹ ਹੁੰਦੀ ਆ, ਧੀਰੂ ਬਾਈ ਅੰਬਾਨੀ ਨੇ ਪੈਟਰੋਲ ਪੰਪ ਤੋਂ ਸਟਾਰਟ ਕੀਤਾ, ਉਹਨਾਂ ਨੇ ਰਿਲਾਇੰਸ ਇੰਡਸਟਰੀ ਖੋਲ੍ਹੀ ਅਤੇ ਅਗਲੀ ਜਨਰੇਸ਼ਨ ਨੂੰ ਜ਼ੀਰੋ ਤੋਂ ਸਟਾਰਟ ਨਹੀਂ ਕਰਨਾ ਪਿਆ, ਉਹਨਾਂ ਨੇ ਉਹਨਾਂ ਦਾ ਹੀ ਬਿਜ਼ਨਸ ਸੰਭਾਲਿਆ। ਕਦੇ ਵੀ ਜ਼ੀਰੋ ਤੋਂ ਸਟਾਰਟ ਨਹੀਂ ਕਰਨਾ ਪੈਂਦਾ। ਸਭ ਤੋਂ ਵੱਡਾ ਡਿਜ਼ਾਸਟਰ ਸਾਡੇ ਵਿੱਚ ਕੀ ਹੈ ਕਿ ਅਸੀਂ ਬਾਹਰ ਚਲੇ ਜਾਂਦੇ ਹਾਂ। ਪੱਚੀ ਤੀਹ ਸਾਲ ਦੇ ਵਿੱਚ ਸਾਰੀ ਉਮਰ ਦੀ ਕਮਾਈ ਦੇ ਨਾਲ ਅਸੀਂ ਘਰ ਬਣਾਇਆ ਹੁੰਦਾ। ਜਦੋਂ ਅਸੀਂ ਬਾਹਰ ਚਲੇ ਜਾਂਦੇ ਹਾਂ, ਅਸੀਂ ਫੇਰ ਤੋਂ ਜ਼ੀਰੋ ਤੋਂ ਸਟਾਰਟ ਹੋ ਜਾਂਦੇ ਹਾਂ। ਉੱਥੇ ਅਸੀਂ ਪੱਚੀ ਤੀਹ ਸਾਲ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਅਸੀਂ ਮਿਹਨਤਾਂ ਕਰਦੇ ਹਾਂ। ਪੱਚੀ ਤੀਹ ਸਾਲ ਅਸੀਂ ਸਿਰਫ ਇੱਕ ਘਰ ਬਣਾਉਂਦੇ ਹਾਂ। ਮਤਲਬ ਜੋ ਚੀਜ਼ ਛੱਡ ਕੇ ਆਏ, ਉਹ ਚੀਜ਼ ਨੂੰ ਹੀ ਬਣਾਉਣ ਦੇ ਲਈ ਅਸੀਂ ਪੱਚੀ ਤੀਹ ਸਾਲ ਫਿਰ ਤੋਂ ਲਾ ਦਿੰਦੇ ਹਾਂ। ਇੱਕ ਮਿਡਲ ਕਲਾਸ ਦੀ ਸੋਚ ਇਹ ਹੁੰਦੀ ਹੈ। ਇੱਕ ਮਿਡਲ ਕਲਾਸ ਦੀ ਸੋਚ ਨਾ ਤਰੱਕੀ ਵਾਲੀ ਹੁੰਦੀ ਹੀ ਨਹੀਂ ਕਿ ਅਸੀਂ ਤਰੱਕੀ ਕਰੀਏ, ਕਿਵੇਂ ਅਸੀਂ ਆਪਣਾ ਬਿਜ਼ਨਸ ਸ਼ੁਰੂ ਕਰੀਏ, ਬਿਜ਼ਨਸ ਨੂੰ ਅੱਗੇ ਤੱਕ ਲੈ ਕੇ ਜਾਈਏ। ਜੋ ਐਸਟਰੋਨੌਟ ਚੰਦ 'ਤੇ ਪਹੁੰਚਿਆ ਨਾ, ਉਸ ਇੱਕ ਇੰਟਰਵਿਊ ਦੇ ਵਿੱਚ ਕਿਹਾ, ਕਹਿੰਦਾ ਮੇਰੇ ਚੰਦ 'ਤੇ ਪਹੁੰਚਣ ਤੋਂ ਪਹਿਲਾਂ ਮੇਰੀ ਸੋਚ ਚੰਦ 'ਤੇ ਗਈ। ਮਤਲਬ ਚੰਦ 'ਤੇ ਜਾਣ ਤੋਂ ਪਹਿਲਾਂ ਉਸਨੇ ਸੋਚਿਆ ਹੀ ਹੋਣਾ ਕਿ ਮੈਂ ਇੱਕ ਦਿਨ ਚੰਦ 'ਤੇ ਜਾਊਂਗਾ। ਇੱਦਾਂ ਤਾਂ ਹੈ ਨਹੀਂ ਕਿ ਉਹ ਇੱਕ ਦਿਨ ਉੱਠਿਆ ਅਤੇ ਉਹਨੇ ਸੋਚਿਆ ਕਿ ਜੀ ਠੀਕ ਹੈ, ਚੰਦ ਦੀ ਸੈਰ ਕਰਕੇ ਆਉਂਦੇ ਹਾਂ। ਕਹਿੰਦਾ ਮੇਰੇ ਚੰਦ 'ਤੇ ਜਾਣ ਤੋਂ ਪਹਿਲਾਂ ਮੇਰੀ ਸੋਚ ਚੰਦ 'ਤੇ ਗਈ। ਤਾਂ ਮੈਂ ਮਨਜੋਤ ਦੇ ਲਈ ਨਾ ਦੋ ਹਜ਼ਾਰ ਛੱਬੀ ਦਾ ਇੱਕ ਰੈਜ਼ੋਲਿਊਸ਼ਨ ਦੇਣਾ ਚਾਹੁੰਦਾ ਕਿ ਉਹ ਸ਼ੁਰੂਆਤ ਕਰੇ, ਜਿੱਥੋਂ ਵੀ ਸ਼ੁਰੂਆਤ ਕਰੇ, ਬਸ ਕੋਈ ਵੀ ਕੰਮ ਕਰ ਸਕਦਾ, ਕੋਈ ਵੀ ਕੰਮ ਵੱਡਾ ਜਾਂ ਛੋਟਾ ਨਹੀਂ ਹੁੰਦਾ, ਕੋਈ ਕੰਮ ਨੂੰ ਕਰਨ ਦੇ ਵਿੱਚ ਸ਼ਰਮ ਨਹੀਂ ਹੋਣੀ ਚਾਹੀਦੀ। ਮੁਕੇਸ਼ ਅੰਬਾਨੀ ਸਾਹਿਬ ਨਾ, ਜਿਨ੍ਹਾਂ ਦਾ ਅੱਜ ਕਰੋੜਾਂ ਅਰਬਾਂ ਦਾ ਬਿਜ਼ਨਸ ਆ, ਕਦੇ ਉਹਨਾਂ ਦੇ ਫਾਦਰ ਸਾਹਿਬ ਨੇ, ਧੀਰੂ ਬਾਈ ਅੰਬਾਨੀ ਨੇ ਕਦੇ ਪੈਟਰੋਲ ਪੰਪ ਤੋਂ ਸਟਾਰਟ ਕੀਤਾ ਸੀ, ਤਾਂ ਅੱਜ ਉਹਨਾਂ ਨੇ ਕਰੋੜਾਂ ਦਾ ਬਿਜ਼ਨਸ ਬਣਾਇਆ, ਕਿਉਂਕਿ ਉਹਨਾਂ ਦੀ ਸੋਚ ਉੱਤੇ ਤੱਕ ਜਾਂਦੀ ਸੀ, ਨੈਕਸਟ ਸਟੈਪ ਤੱਕ ਸੋਚਦੇ ਸੀ। ਮਨਜੋਤ ਅੱਜ ਜਿੱਥੋਂ ਵੀ ਸਟਾਰਟ ਕਰਦਾ ਵਾ ਤਾਂ ਨੈਕਸਟ ਸਟੈਪ ਬਾਰੇ ਸੋਚੇ ਕਿ ਅਗਰ ਅੱਜ ਨੌ ਤੋਂ ਪੰਜ ਮਨਜੋਤ ਕਿਤੇ ਕੰਮ ਕਰਦਾ ਵਾ, ਨੌ ਤੋਂ ਪੰਜ ਨਾਲ ਉਹਦਾ ਘਰ ਚੱਲਦਾ, ਪਰ ਪੰਜ ਤੋਂ ਨੌ ਉਹ ਕੀ ਕਰਦਾ ਵਾ, ਇਹ ਚੀਜ਼ ਡਿਸਾਈਡ ਕਰੂਗੀ ਕਿ ਮਨਜੋਤ ਕਿੱਥੇ ਜਾਊਗਾ। ਉਹ ਵੇਖੇ ਕਿ ਜਿਹੜੀ ਕੰਪਨੀ ਦੇ ਵਿੱਚ ਮੈਂ ਕੰਮ ਕਰ ਰਿਹਾ, ਉਹਦੇ ਮਾਲਕ ਨੇ ਉਹ ਕੰਪਨੀ ਨੂੰ ਕਿਵੇਂ ਚਲਾਇਆ ਹੋਇਆ, ਕੀ ਕੀ ਸਟ੍ਰੈਟਜੀ ਨੂੰ ਵਰਤ ਰਿਹਾ, ਕਿੱਦਾਂ ਕਿਸੇ ਪ੍ਰੋਡਕਟ ਦੀ ਮਾਰਕੀਟਿੰਗ ਕੀਤੀ ਜਾਂਦੀ ਆ, ਕਿੱਦਾਂ ਅਗਰ ਸੌ ਰੁਪਏ ਦਾ ਪ੍ਰੋਡਕਟ ਲੱਖਾਂ ਲੋਕਾਂ ਵਿੱਚ ਵੇਚਿਆ ਗਿਆ ਤਾਂ ਕੁਛ ਕੁ ਦਿਨਾਂ ਦੇ ਵਿੱਚ ਹੀ ਉਸ ਓਨਰ ਨੇ ਕਰੋੜ ਰੁਪਇਆ ਕਮਾ ਲਿਆ। ਜਿਹੜਾ ਕਰੋੜ ਰੁਪਇਆ ਅਸੀਂ ਤੀਹ ਚਾਲੀ ਸਾਲ ਦੇ ਵਿੱਚ ਕਮਾਉਂਦੇ ਹਾਂ, ਕਿਵੇਂ ਉਹ ਕੁਛ ਕੁ ਟਾਈਮ ਦੇ ਵਿੱਚ ਕਮਾ ਲੈਂਦਾ। ਤਾਂ ਇਸ ਤਰੀਕੇ ਨਾਲ ਮਨਜੋਤ ਇਹ ਨਾ ਵੇਖੇ ਕਿ ਮੈਂ ਅੱਜ ਦਸ ਹਜ਼ਾਰ ਕਮਾਉਣਾ, ਇਹ ਨਾ ਵੇਖੇ ਕਿ ਮੈਂ ਵੀਹ ਹਜ਼ਾਰ ਕਮਾਉਣਾ ਵਾ, ਪਰ ਦਸ ਹਜ਼ਾਰ ਕਮਾਉਣ ਦੀ ਜਰਨੀ ਦੇ ਵਿੱਚ ਵਿੱਚ ਮਨਜੋਤ ਇਹ ਵੇਖੇ ਕਿ ਮੈਂ ਬੰਦਾ ਇੱਕ ਕਰੋੜ ਦਾ ਬਣ ਰਿਹਾ ਜਾਂ ਨਹੀਂ।
ਮੈਂ ਕਹਿਣਾ ਕਿ ਮਨਜੋਤ ਅੱਜ ਚਾਹੇ ਪੰਜ ਹਜ਼ਾਰ ਹੀ ਕਮਾਉਂਦਾ ਵਾ, ਸਿਰਫ ਪੰਜ ਹਜ਼ਾਰ, ਪਰ ਅਗਰ ਉਹ ਵੇਖ ਰਿਹਾ ਨਾ ਕਿ ਮੇਰੀ ਕੰਪਨੀ ਦਾ ਮਾਲਕ ਆਪਣੀ ਕੰਪਨੀ ਨੂੰ ਚਲਾ ਕਿਵੇਂ ਰਿਹਾ, ਕਿਹੜੀ ਸਟ੍ਰੈਟਜੀ ਨੂੰ ਵਰਤ ਰਿਹਾ ਵਾ, ਮੈਂ ਦੇਖਾਂ ਤਾਂ ਕਿ ਕਿਵੇਂ ਮਾਰਕੀਟਿੰਗ ਕੀਤੀ ਜਾਂਦੀ ਹੈ, ਕਿਵੇਂ ਇੱਕ ਕੰਪਨੀ ਨੂੰ ਚਲਾਇਆ ਜਾਂਦਾ ਵਾ, ਤਾਂ ਮੈਂ ਕਹਿਣਾ ਪੰਜ ਹਜ਼ਾਰ ਦੀ ਜੋਬ ਮਨਜੋਤ ਦੇ ਲਈ ਕੋਈ ਮਾੜੀ ਨਹੀਂ। ਪੰਜ ਹਜ਼ਾਰ ਕਿਸੇ ਦੀ ਨਿਗਾਹ ਵਿੱਚ ਪੰਜ ਹਜ਼ਾਰ ਹੋਣਾ, ਪਰ ਮਨਜੋਤ ਨੂੰ ਪਤਾ ਕਿ ਪੰਜ ਹਜ਼ਾਰ ਕਮਾਉਣ ਦੀ ਜਰਨੀ ਦੇ ਵਿੱਚ ਵਿੱਚ ਨਾ, ਪੰਜ ਹਜ਼ਾਰ ਕਮਾਉਣ ਦੀ ਯਾਤਰਾ ਦੇ ਵਿੱਚ ਨਾ, ਮੈਂ ਬੰਦਾ ਇੱਕ ਕਰੋੜ ਦਾ ਬਣ ਰਿਹਾ, ਮੈਂ ਬੰਦਾ ਸੌ ਕਰੋੜ ਦਾ ਬਣ ਰਿਹਾ ਵਾਂ। ਤਾਂ ਇਸ ਤਰੀਕੇ ਨਾਲ ਇਹ ਹਰ ਇੱਕ ਮਨਜੋਤ ਦੀ ਕਹਾਣੀ ਆ, ਇਹ ਇਕੱਲੇ ਇੱਕ ਜਾਣੇ ਦੀ ਕਹਾਣੀ ਨਹੀਂ, ਹਰ ਇੱਕ ਯੂਥ ਦੀ ਕਹਾਣੀ ਆ, ਜਿੱਥੇ ਜਿੱਥੇ ਵੀ ਮੇਰੀ ਵੀਡੀਓ ਪਹੁੰਚ ਰਹੀ ਆ, ਕਿ ਆਪਣੀ ਸੋਚ ਨੂੰ ਨੈਕਸਟ ਸਟੈਪ ਤੱਕ ਰੱਖੋ ਕਿ ਮੈਂ ਹੋਰ ਅੱਗੇ ਕਿਵੇਂ ਜਾ ਸਕਦਾ, ਹੋਰ ਅੱਗੇ ਕਿਵੇਂ ਗਰੋ ਕਰ ਸਕਦਾ। ਵੇਖੋ ਕਿ ਵੱਡੀਆਂ ਵੱਡੀਆਂ ਕੰਪਨੀ ਦੇ ਮਾਲਕ ਉਸ ਕੰਪਨੀ ਨੂੰ ਕਿਵੇਂ ਅੱਗੇ ਤੱਕ ਲੈ ਕੇ ਜਾਂਦੇ ਨੇ।